ਜੇਕਰ ਬੰਦਾ ਤਨ ਦੀ ਤੇ ਮਨ ਦੀ ਖੁਰਾਕ ਸੈੱਟ ਕਰ ਲਵੇ ਤੇ ਉਹ ਧਨ ਵੀ ਵਧੀਆ ਕਮਾਊਗਾ, ਤੰਦਰੁਸਤ ਵੀ ਰਹੂਗਾ ਤੇ ਧਰਮ ਵੀ ਵਧੀਆ ਕਮਾਊਗਾ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਗੌਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਅਜੋਕੇ ਸਮੇਂ ਦੇ ਵਿੱਚ ਦੁਨੀਆ ਦਾ ਹਾਲ ਜਿਹੜਾ ਬਹੁਤ ਜ਼ਿਆਦਾ ਮਾੜਾ ਹੋਈ ਜਾਂਦਾ ਵਾ। ਧਨ ਧਨ ਕਮਾਉਣ ਦੇ ਪਿੱਛੇ ਹਲਕੇ ਫਿਰਦੇ ਆ ਤੇ ਨਾ ਧਨ ਚੱਜ ਨਾਲ ਕਮਾਇਆ ਜਾਂਦਾ, ਧਰਮ ਤਾਂ ਬੜੇ ਚਿਰ ਦਾ ਹੀ ਛੱਡ ਕੇ ਹੀ ਭਗੌੜੇ ਹੋ ਗਏ ਆ। ਤਾਂ ਇਸੇ ਕਰਕੇ ਬਿਮਾਰੀਆਂ ਦੇ ਨਾਲ ਵੀ ਲਗਭਗ ਹਰੇਕ ਬੰਦਾ ਜੂਝ ਰਿਹਾ, ਕਿਉਂਕਿ ਸਾਡਾ ਫੋਕਸ ਬਹੁਤ ਗਲਤ ਜਗ੍ਹਾ 'ਤੇ ਹੋਇਆ ਹੋਇਆ, ਸਾਡਾ ਧਿਆਨ ਜਿਹੜਾ ਬਹੁਤ ਹੀ ਵਿਗੜਿਆ ਹੋਇਆ। ਅਤੇ ਇਸ ਧਿਆਨ ਨੂੰ ਸੈੱਟ ਕਰਨ ਲਈ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ, ਤੁਸੀਂ ਜਿਸ ਵੀ ਧਰਮ ਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਕੋਸ਼ਿਸ਼ ਕਰੋ ਇਸ਼ਨਾਨ ਕਰਕੇ ਦਸ ਮਿੰਟ ਪੰਦਰਾਂ ਮਿੰਟ ਜਾਪ ਕਰੋ। ਜਿਹੜੇ ਸਿੱਖ ਵਾ ਵਾਹਿਗੁਰੂ ਵਾਹਿਗੁਰੂ ਕਰਨ, ਮੁਸਲਮਾਨ ਅੱਲਾ ਅੱਲਾ ਕਰਨ, ਹਿੰਦੂ ਰਾਮ ਰਾਮ ਕਰਨ। ਸਭ ਤੋਂ ਪਹਿਲਾਂ ਤੁਹਾਨੂੰ ਧਿਆਨ ਦਾ ਧਿਆਨ ਦੀ ਖੇਡ ਮਾੜੀ ਸਮਝ ਆਵੇ। ਧਿਆਨ ਸੈੱਟ ਹੋਇਆ ਤੇ ਜਦੋਂ ਧਿਆਨ ਸੈੱਟ ਹੋਊਗਾ, ਤੁਹਾਡਾ ਧਿਆਨ ਫਿਰ ਕਾਰੋਬਾਰ ਦੇ ਵਿੱਚ ਵੀ ਸਹੀ ਤਰੀਕੇ ਨਾਲ ਲੱਗੂਗਾ। ਉੱਥੇ ਵੀ ਫੋਕਸ ਜਿਹੜਾ ਤੁਸੀਂ ਸਹੀ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਪਣੇ ਬਿਜ਼ਨਸ ਦੇ ਵਿੱਚ ਕਾਮਯਾਬੀ ਪਾ ਸਕਦੇ ਹਾਂ। ਤੇ ਜਦੋਂ ਉਹ ਫੋਕਸ ਸੈੱਟ ਹੁੰਦਾ, ਫਿਰ ਤੁਹਾਨੂੰ ਧਿਆਨ ਪਰਿਵਾਰ ਦੇ ਵਿੱਚ ਵੀ ਸਹੀ ਤਰੀਕੇ ਨਾਲ ਬੰਦੇ ਦਾ ਇਹ ਧਿਆਨ ਪਰਿਵਾਰ ਦੇ ਵਿੱਚ ਰਹਿੰਦਾ ਕਿ ਪਰਿਵਾਰ ਚਲਾਉਣ ਲਈ ਸਾਨੂੰ ਕਿਵੇਂ ਕਿਵੇਂ ਰਹਿਣਾ ਬਹਿਣਾ ਚਾਹੀਦਾ ਵਾ। ਇਸੇ ਤਰੀਕੇ ਦੇ ਨਾਲ ਤੰਦਰੁਸਤੀ ਦੇ ਨਾਲ ਇਹ ਸਾਰਾ ਕੁਛ ਜੁੜਿਆ ਹੋਇਆ ਵਾ। ਰੋਜ਼-ਰੋਜ਼ ਅਸੀਂ ਇਹ ਅਸੀਂ ਹੁਣ ਧਿਆਨ ਨਾ ਸੈੱਟ ਹੋਣ ਕਾਰਨ ਅਸੀਂ ਕੀ ਕਰ ਰਹੇ ਹਾਂ, ਦੇਖਣ ਦੇ ਬਾਵਜੂਦ ਵੀ ਅਸੀਂ ਸਾਰਾ ਕੁਛ ਅਣਦੇਖਾ ਕਰ ਰਹੇ ਹਾਂ। ਮਹਾਰਾਜ ਕਹਿੰਦੇ ਨਹੀਂ ਜਿਵੇਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨਾਂ ਸਮਝ ਨਾ ਆਵੇ। ਇਸ ਕਰਕੇ ਦਸ ਦਸ ਪੰਜ ਪੰਜ ਕਿੱਲਿਆਂ ਦੇ ਮਾਲਕ ਹਾਂ ਅਸੀਂ ਅਤੇ ਸਬਜ਼ੀਆਂ ਅਸੀਂ ਰੇਹੜੀਆਂ ਵਾਲਿਆਂ ਤੋਂ ਜਾ ਕੇ ਲੈਂਦੇ ਹਾਂ, ਜਿਹੜੇ ਇੰਨੀਆਂ ਕੁ ਜ਼ਿਆਦੀਆਂ ਦਵਾਈਆਂ, ਕੈਮੀਕਲ, ਟੀਕੇ ਲਾ ਲਾ ਕੇ ਤੁਹਾਨੂੰ ਜ਼ਹਿਰਾਂ ਭਰ ਭਰ ਕੇ ਸਬਜ਼ੀਆਂ ਦੇ ਵਿੱਚ, ਦਾਲਾਂ ਦੇ ਵਿੱਚ, ਫਰੂਟਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਵਾ। ਅਤੇ ਅਸੀਂ ਉੱਥੋਂ ਲੈ ਤਾਂ ਲੈਂਦੇ, ਦੇਖ ਕੇ ਸੋਹਣੀਆਂ ਵਾ, ਵਧੀਆ ਵਾ, ਵੀ ਸੌਖਾ ਕੰਮ ਆ, ਉੱਥੋਂ ਖੇਤਾਂ 'ਚ ਤੋੜਨ ਜਾਣੀ ਨਹੀਂ ਪੈਣੀ, ਕ ਕੱਪੜੇ ਨਹੀਂ ਲਿਬੜਨੇ ਅਤੇ ਹੱਥ ਨਹੀਂ ਲਿਬੜਨੇ। ਪਰ ਤੁਹਾਨੂੰ ਇੰਨਾ ਨਹੀਂ ਪਤਾ ਕਿ ਉਹਨਾਂ ਦੇ ਵਿੱਚ ਕਿੰਨੇ ਜ਼ਹਿਰੀਲੇ ਟੀਕੇ ਅਤੇ ਦਵਾਈਆਂ ਅਤੇ ਖਾਦਾਂ ਪਾ ਪਾ ਕੇ, ਸਪਰੇਆਂ ਪਾ ਪਾ ਕੇ ਉਹ ਜ਼ਹਿਰ ਅਸੀਂ ਮੁੱਲ ਖਰੀਦ ਕੇ ਘਰ ਲਿਆਉਂਦੇ ਹਾਂ। ਬਾਅਦ ਵਿੱਚ ਸਾਰਾ ਹੀ ਟੱਬਰ ਸਾਰਾ ਹੀ ਟੱਬਰ ਬਿਮਾਰ ਹੁੰਦਾ। ਫਿਰ ਅਸੀਂ ਜਿਹੜੀ ਕਮਾਈ ਮਾੜੀ ਮੋਟੀ ਕੀਤੀ ਹੁੰਦੀ ਆ, ਉਹ ਸਾਰੀ ਡਾਕਟਰਾਂ ਦੇ ਹੋਸਪੀਟਲਾਂ ਦੇ ਵਿੱਚ ਲਾਉਂਦੇ ਹਾਂ। ਤਾਂ ਅਸੀਂ ਬੱਚਿਆਂ ਦੇ, ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਵੀ ਜ਼ਹਿਰ ਜ਼ਹਿਰਾਂ ਪਾਈ ਜਾਂਦੇ ਹਾਂ, ਆਪ ਵੀ ਖਾਈ ਜਾਂਦੇ ਹਾਂ, ਸਮੇਂ ਤੋਂ ਪਹਿਲਾਂ ਹੀ ਬੁੱਢੇ ਹੋਈ ਜਾਂਦੇ ਹਾਂ। ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਲੋਕ ਜਿਹੜੇ ਆ ਅੱਜ ਕੱਲ੍ਹ ਨਵੇਂ ਜਿਹੜੇ ਨੌਜਵਾਨ ਆ, ਯੰਗ ਪੀੜ੍ਹੀ ਆ, ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਉਹ ਬਿਮਾਰ ਹੋ ਰਹੇ ਆ। ਇਹਦਾ ਕਾਰਨ ਸਾਰਾ ਇਹੋ ਹੀ ਆ ਕਿ ਸਾਰੀ ਖੁਰਾਕ ਵਿਗੜੀ ਹੋਈ ਆ। ਤਾਂ ਮੈਂ ਪੰਜਾਬੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹੁੰਦਾ, ਉਹ ਭਰਾਵੋ, ਆਪਣੇ ਆਪ ਨੂੰ ਆਪ ਬਚਾ ਲਓ। ਜੇ ਬਾਅਦ 'ਚ ਅਸੀਂ ਕਸੂਰ ਆਲੇ ਦੁਆਲੇ ਦਾ ਬਾਹਲਾ ਕੱਢਦੇ ਹਾਂ, ਜਦ ਕਿ ਆਪਣੇ ਕੋਲ ਆਪ ਵੀ ਬੜੇ ਹੀਲੇ ਵਸੀਲੇ ਹੈਗੇ ਆ। ਘਰ ਦੀ ਖੇਤੀ, ਔਰਗੈਨਿਕ ਖੇਤੀ ਕਰੋ। ਜਿੱਥੇ ਪੰਜ ਬੂਟੇ ਲਾਉਣੇ, ਦਸ ਬੂਟੇ ਲਾ ਲਓ, ਵਿੰਗੇ ਟਿੰਗੇ ਜਿਹੜੇ ਵੀ ਸਬਜ਼ੀ ਲੱਗਦੀ ਨਾ, ਉਹ ਖਾਓ। ਇੱਕ ਤੋਂ ਸਵਾਦ ਬਣੂਗੀ। ਕੁਦਰਤੀ ਸਬਜ਼ੀ ਖਾਓਗੇ ਨਾ ਤੇ ਤੁਸੀਂ ਨਾ ਤੁਸੀਂ ਬਿਮਾਰ ਹੋਵੋਗੇ, ਨਾ ਤੁਸੀਂ ਆਪਣਾ ਜਿਹੜਾ ਕੀਤੀ ਕਮਾਈ ਆ ਉਹ ਡਾਕਟਰਾਂ ਤੇ ਹੋਸਪਿਟਲਾਂ ਦੀ ਝੋਲੀ 'ਚ ਪਾਓਗੇ। ਇਸ ਕਰਕੇ ਜਾਗੋ, ਨਾ ਆਪਣੇ ਆਪ ਨੂੰ ਬਰਬਾਦ ਕਰੋ। ਕਿਉਂ ਪੰਜਾਬ ਦੀ ਬਰਬਾਦੀ ਕਰੀ ਜਾਂਦੇ, ਆਪਣੇ ਆਪ ਦੀ ਬਰਬਾਦੀ ਕਰੀ ਜਾਂਦੇ, ਆਪਣੇ ਬੱਚਿਆਂ ਨੂੰ ਕਿਉਂ ਜ਼ਹਿਰਾਂ ਪਰੋਸ ਪਰੋਸ ਕੇ ਥਾਲੀਆਂ 'ਚ ਰੱਖੀ ਜਾਂਦੇ? ਉਹ ਆਪਣੀ ਤਾਂ ਲੰਘ ਗਈ, ਪਰ ਉਹਨਾਂ ਨੂੰ ਵਿਚਾਰਿਆਂ ਦੀ ਸਾਰੀ ਜਿਹੜੀ ਕਿਰਤ ਕਮਾਈ ਆ ਉਹ ਡਾਕਟਰਾਂ ਦੀ ਤੇ ਹੋਸਪਿਟਲਾਂ ਦੀ ਝੋਲੀ 'ਚ ਪੈਣੀ ਆ। ਸਭ ਤੋਂ ਪਹਿਲੋਂ ਹੱਲ ਇਹਦਾ ਵੀ ਦਾ ਨਾਲ ਦੱਸਤਾ ਮਹਾਰਾਜ ਨੇ, ਇਹ ਹੱਲ ਸਾਨੂੰ ਦੱਸੇ ਆ ਗੁਰਬਾਣੀ ਦੇ ਵਿੱਚ। ਤੇ ਇਹ ਨਹੀਂ ਕਿ ਹੁਣ ਜੇ ਖੇਤਾਂ ਦੇ ਵਿੱਚ ਆਪ ਸਬਜ਼ੀ ਲਾਈ ਆ ਤਾਂ ਉੱਥੇ ਵੀ ਜ਼ਹਿਰਾਂ ਤੇ ਸਪਰੇਆਂ ਪਾਈ ਜਾਈਏ। ਬਚੋ ਇਹਨਾਂ ਚੀਜ਼ਾਂ ਤੋਂ। ਇਹਨਾਂ ਇਹ ਸਾਨੂੰ ਬੜਾ ਦੱਸਿਆ ਜਾਂਦਾ ਕਿ ਇਹਦਾ ਕੋਈ ਹੈ, ਇਹ ਹਾਨੀਕਾਰਕ ਨਹੀਂ ਸਪਰੇਅ ਆ, ਖਾਦ ਨਹੀਂ ਹਾਨੀਕਾਰਕ, ਇਹ ਸਾਰੀਆਂ ਜ਼ਹਿਰਾਂ ਵਾ। ਰੂੜੀ ਰੂੜੀ ਦੇ ਨਾਲ, ਸਵਾਹ ਦੇ ਨਾਲ ਕੁਦਰਤੀ ਖੇਤੀ ਕਰੋ, ਯਤਨ ਕਰੋ ਤੇ ਨਾ ਬਰਬਾਦੀ ਕਰੋ। ਇਸ ਤਰੀਕੇ ਨਾਲ ਆਪਣੀ ਜਿਹੜੀ ਆ ਤਨ ਦੀ ਖੁਰਾਕ ਲਵੋ, ਮੌਸਮੀ ਚੀਜ਼ਾਂ ਖਾਓ। ਮੌਸਮੀ ਇਹ ਨਹੀਂ ਕਿ ਜਿਹੜੀਆਂ ਸਿਆਲਾਂ ਚੀਜ਼ਾਂ ਲੱਗਦੀਆਂ ਗਰਮੀਆਂ ਨੂੰ ਖਾਓ ਤੇ ਜਿਹੜੀਆਂ ਗਰਮੀਆਂ ਨੂੰ ਲੱਗਦੀਆਂ ਤਾਂ ਉਹ ਸਿਆਲਾਂ ਨੂੰ ਖਾਈਆ। ਇਹਨਾਂ ਚੀਜ਼ਾਂ ਨੂੰ ਛੱਡੋ, ਸਬਰ ਸੰਤੋਖ ਦੇ ਨਾਲ ਆਪਣਾ ਪ੍ਰਸ਼ਾਦਾ ਪਾਣੀ ਛਕੋ। ਜਿੱਦਾਂ ਜਿੱਦਾਂ ਜਿਹੜੀ ਜਿਹੜੀ ਸਬਜ਼ੀ ਦੀ ਰੁੱਤ ਆ, ਫਲਾਂ ਦੀ ਰੁੱਤ ਆ, ਤਿਵੇਂ ਤਿਵੇਂ ਹੀ ਚੀਜ਼ਾਂ ਖਾਓ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਕੈਮੀਕਲ ਹੋਰ ਵੀ ਜ਼ਿਆਦਾ ਉੱਤੋਂ ਕੈਮੀਕਲ ਲਾ ਕੇ ਰੱਖਿਆ ਜਾਂਦਾ, ਹੋਰ ਵੀ ਪਲੱਸ ਜ਼ਹਿਰ ਲਾ ਲਾ ਰੱਖੀ ਜਾਂਦੀ ਆ, ਤੇ ਫਿਰ ਉਹ ਤੁਹਾਨੂੰ ਸਮੇਂ ਤੋਂ ਪਹਿਲੋਂ ਤੇ ਜਾਂ ਸਮੇਂ ਤੋਂ ਬਾਅਦ ਦੇ ਵਿੱਚ ਤੁਹਾਨੂੰ ਦੇ ਦਿੰਦੇ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ, ਕੁਦਰਤੀ ਖੇਤੀ ਕਰੋ, ਨਾ ਜ਼ਹਿਰਾਂ ਖਾਓ, ਨਾ ਜ਼ਹਿਰਾਂ ਖਿਲਾਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸਾਰੀ ਹਵਾ ਅਸੀਂ ਦੂਸ਼ਿਤ ਕਰੀ ਜਾਂਦੇ ਸਪਰੇਆਂ, ਦਵਾਈਆਂ, ਜ਼ਹਿਰਾਂ ਦੇ ਨਾਲ, ਪਾਣੀ ਵੀ ਇਸੇ ਤਰੀਕੇ ਨਾਲ, ਧਰਤੀ ਵੀ ਜ਼ਹਿਰੀਲੀ ਕਰੀ ਜਾਂਦੇ ਹਾਂ। ਲੋਕਾਂ ਨੂੰ ਤਾਂ ਕੈਂਸਰ ਹੋਇਆ ਹੋਇਆ, ਆਪ ਤਾਂ ਦੁਨੀਆ ਚੜ੍ਹ ਕੇ ਟ੍ਰੇਨਾਂ ਦੇ ਵਿੱਚ ਕੈਂਸਰਾਂ ਦੀਆਂ ਟ੍ਰੇਨਾਂ ਭਰ ਭਰ ਕੇ ਜਾਣਦੀ ਆ, ਤੇ ਧਰਤੀ ਨੂੰ ਕਿੱਥੇ ਖੜੂਗੇ? ਹੁਣ ਤਾਂ ਧਰਤੀ ਨੂੰ ਵੀ ਕੈਂਸਰ ਹੋਣਾ ਸ਼ੁਰੂ ਹੋ ਗਿਆ, ਹਵਾ ਨੂੰ ਤੇ ਪਾਣੀ ਨੂੰ ਵੀ ਕੈਂਸਰ ਹੋਣਾ ਸ਼ੁਰੂ ਹੋ ਗਿਆ। ਇਹ ਸਾਡੀਆਂ ਖੁਦ ਦੀਆਂ ਅਣਗਹਿਲੀਆਂ ਵਾ, ਇੱਥੇ ਕਿਸੇ ਦਾ ਕੋਈ ਦੋਸ਼ ਨਹੀਂ ਗਾ। ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਉਹ ਜ਼ਮੀਨਾਂ ਜਿਹੜੀਆਂ ਸਾਨੂੰ ਇੱਕ ਮਾਂ ਵਾਂਗੂ ਮਹਾਰਾਜ ਨੇ ਦਰਜਾ ਦਿੱਤਾ, ਤਾਂ ਅਸੀਂ ਉਸ ਮਾਂ ਦੇ ਮੂੰਹ ਦੇ ਵਿੱਚ ਜ਼ਹਿਰ ਪਾਈ ਜਾਂਦੇ ਹਾਂ। ਫਿਰ ਮਹਾਰਾਜ ਕਹਿੰਦੇ ਜੋ ਤੂੰ ਬੀਜੂਗਾ ਉਹ ਤੈਨੂੰ ਕੱਟਣਾ ਪੈਣਾ। ਉਹ ਜ਼ਹਿਰ ਫਿਰ ਅਸੀਂ ਬੀਜ ਰਹੇ ਹਾਂ ਤੇ ਜ਼ਹਿਰ ਹੀ ਅਸੀਂ ਖਾ ਰਹੇ ਹਾਂ। ਇਸੇ ਕਰਕੇ ਸਾਡਾ ਸਾਰਾ ਹੀ ਸੰਤੁਲਨ ਵਿਗੜਿਆ ਹੋਇਆ। ਤਾਂ ਕਰਕੇ ਤਨ ਵੀ ਸਾਡਾ ਰੋਗੀ ਆ, ਮਨ ਵੀ ਰੋਗੀ ਆ ਤੇ ਅਸੀਂ ਦੁਖੀ ਹਾਂ। ਤੇ ਇਸੇ ਕਰਕੇ ਹੀ ਸਾਡਾ ਸਾਰਾ ਜਿਹੜਾ ਜੀਵਨ ਦਾ ਜਿਹੜਾ ਸਾਰਾ ਢਾਂਚਾ ਉਹ ਵਿਗੜ ਚੁੱਕਾ ਵਾ। ਤਾਂ ਮੈਂ ਫਿਰ ਲਾਸਟ 'ਤੇ ਤੁਹਾਨੂੰ ਇੱਕ ਵਾਰੀ ਕਹਿੰਦਾ, ਸਭ ਤੋਂ ਪਹਿਲਾਂ ਧਿਆਨ ਨੂੰ ਸੈੱਟ ਕਰੋ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਜਾਪ ਕਰੋ, ਇਸ਼ਨਾਨ ਕਰਕੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ, ਜਾਪ ਕਰੋ। ਮਹਾਰਾਜ ਜਿੱਦਾਂ ਜਿੱਦਾਂ ਮਹਾਰਾਜ ਗੁਰਬਾਣੀ 'ਚ ਕਹਿੰਦੇ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਇਸ਼ਨਾਨ ਕਰਕੇ ਬੈਠ ਕੇ ਵਾਹਿਗੁਰੂ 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 ਪੰਦਰਾਂ ਵੀਹ ਮਿੰਟ ਘੱਟੋ ਘੱਟ ਕਰੋ, ਜ਼ਿਆਦਾ ਤੋਂ ਜ਼ਿਆਦਾ ਜਿੰਨਾ ਹੋ ਸਕਦਾ ਕਰੋ। ਬਾਅਦ ਦੇ ਵਿੱਚ ਆਪਾਂ ਦਿਨ ਦੀ ਸ਼ੁਰੂਆਤ ਕਰੋ। ਇਹਦੇ ਨਾਲ ਮਨ ਦੀ ਖੁਰਾਕ ਮਿਲ ਜਾਂਦੀ ਆ, ਮਨ ਜਿਹੜਾ ਉਹ ਆਪਣੀ ਖੁਰਾਕ ਖਾ ਲੈਂਦਾ ਵਾ। ਅਤੇ ਇਸੇ ਤਰੀਕੇ ਨਾਲ ਜਦੋਂ ਤੁਹਾਡਾ ਧਿਆਨ ਤੁਸੀਂ ਇੱਦਾਂ ਲਾਉਂਗੇ, ਧਿਆਨ ਸੈੱਟ ਹੋਊਗਾ, ਤਾਂ ਬਾਕੀ ਚੀਜ਼ਾਂ ਤੁਹਾਨੂੰ ਆਪਣੇ ਆਪ ਪਤਾ ਲੱਗਣੀਆਂ ਸ਼ੁਰੂ ਹੋ ਜਾਣੀਆਂ। ਜਿਹੜੀਆਂ ਸਾਡੀਆਂ ਅੱਖਾਂ ਖੁੱਲ੍ਹੀਆਂ ਹੋਣ ਦੇ ਬਾਵਜੂਦ ਵੀ ਅਸੀਂ ਹਨੇਰੇ 'ਚ ਫਿਰਦੇ ਨਾ, ਉਹ ਹਨੇਰਾ ਚੱਕਿਆ ਜਾਂਦਾ ਇਸ ਧਿਆਨ ਦੇ ਨਾਲ। ਸੋ ਇੰਨੀਆਂ ਕੁ ਅੱਜ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।